ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ, ਤੇ ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਤੁਹਾਨੂੰ ਥੰਬਨੇਲ ਤੋਂ ਵੀ ਪਤਾ ਲੱਗ ਹੀ ਗਿਆ ਹੋਊਗਾ, ਪਰ ਤੁਹਾਨੂੰ ਮੈਂ ਫੇਰ ਦੱਸ ਦਿੰਦਾ ਵਾਂ ਕਿ ਇਸ ਵੀਡੀਓ ਵਿੱਚ ਆਪਾਂ ਗੱਲ ਕਰਨੀ ਆ ਕਿ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਰੂਲ ਹੋਣ ਵਾਲੇ ਆ ਚੇਂਜ, ਇਟਲੀ ਦੀ ਜਦੋਂ ਫਲੂਸੀ ਓਪਨ ਹੋਣੀ ਆ ਹੁਣ 2025 ਵਿੱਚ, ਉਹਦੇ ਰੂਲ ਹੋਣੇ ਆ ਚੇਂਜ, ਤੇ ਕਿਹੜੇ ਕਿਹੜੇ ਰੂਲ ਚੇਂਜ ਹੋਣਗੇ ਤੇ ਇਹਦੇ ਨਾਲ ਆਪਣੇ ਜਿਹੜੇ ਵੀਰ ਭਰਾਵਾਂ ਨੇ ਪੇਪਰ ਭਰਨੇ ਆ 9 ਮੰਥ ਵਾਲੇ ਜਾਂ ਸਾਲ ਵਾਲੇ ਪੇਪਰ ਭਰਨੇ ਆ, ਉਹਨਾਂ ਨੂੰ ਕੀ ਬੈਨੀਫਿਟਸ ਹੋਣਗੇ, ਇਸ ਟੌਪਿਕ ਬਾਰੇ ਆਪਾਂ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ video start. But video start ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ 'ਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਤੇ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਸਾਨੂੰ ਉੱਥੇ ਵੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ ਜ਼ਿਆਦਾ ਚਿਰ ਨਾ ਲੈਂਦੇ ਹੋਏ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਮਾੜਾ ਨਿੱਕਾ ਜਿਹਾ ਸਮਝਾਊਂਗਾ ਟੌਪਿਕ ਕਿ ਰੂਲ ਕਿਹੜੇ ਚੇਂਜ ਕਰਨੇ ਆ ਉਹਨਾਂ ਨੇ, ਇਹਦੇ ਬਾਰੇ ਗੱਲ ਕਰ ਲਾਂਗੇ। ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਕਿ ਆਪਣੇ ਜਿਹੜੇ ਵੀਰ ਭਰਾਵਾਂ ਨੇ ਪੇਪਰ ਭਰਨੇ ਆ 9 ਮੰਥ ਵਾਲੇ ਜਾਂ ਸਾਲ ਵਾਲੇ ਪੇਪਰ ਭਰਨੇ ਆ, ਉਹਨਾਂ ਨੂੰ ਕੀ ਬੈਨੀਫਿਟਸ ਹੋਣਗੇ ਇਸ ਪੇਪਰਾਂ ਦੇ ਵਿੱਚ, ਪੇਪਰ ਭਰਨ ਦੇ 2025 ਚ ਪੇਪਰ ਭਰਨਗੇ ਤਾਂ ਉਹਨਾਂ ਨੂੰ ਕੀ ਬੈਨੀਫਿਟਸ ਹੋਣਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਰੂਲ ਕਿਹੜੇ ਚੇਂਜ ਕਰਨੇ ਆ। ਰੂਲ ਉਹਨਾਂ ਨੇ ਚੇਂਜ ਕਰਨੇ ਆ, ਕੋਟਾ ਸਿਸਟਮ ਚੇਂਜ ਕਰਨਾ ਉਹਨਾਂ ਨੇ। ਜਿਵੇਂ ਪਹਿਲਾਂ ਕੀ ਹੁੰਦਾ ਸੀ, ਕੋਟਾ ਉਂਝ ਹੀ ਦੇ ਦਿੰਦੇ ਹੁੰਦੇ ਸੀ ਕਿ 500 ਬੰਦੇ ਦਾ ਕੋਟਾ ਦੇਤਾ ਆਪਾਂ ਨਾਪੋਲੀ ਨੂੰ, 200 ਬੰਦੇ ਦਾ ਕੋਟਾ ਦੇਤਾ ਆਪਾਂ ਜੈਨੋਵਾ ਨੂੰ, ਇੰਨਾ ਕੋਟਾ ਦੇਤਾ ਰੋਮ ਨੂੰ, ਇੰਨਾ ਕੋਟਾ ਦੇਤਾ ਇੱਥੇ, ਇੰਨਾ ਕੋਟਾ ਦੇਤਾ ਇੱਥੇ। ਪਹਿਲਾਂ ਇੱਦਾਂ ਕਰਦੇ ਹੁੰਦੇ ਸੀ ਕਿ ਇਹ ਨਹੀਂ ਵੇਖਦੇ ਹੁੰਦੇ ਕਿੱਥੇ ਕਿੱਥੇ ਕਿੰਨੇ ਕਿੰਨੇ ਬੰਦਿਆਂ ਦੀ ਲੋੜ ਹੈ, ਇਹ ਨਹੀਂ ਚੀਜ਼ ਚੈੱਕ ਕਰਦੇ ਹੁੰਦੇ ਸੀ। ਹੁਣ ਉਹਨਾਂ ਨੇ ਪਹਿਲਾਂ ਇਹ ਚੀਜ਼ ਚੈੱਕ ਕਰਨੀ ਹੈ ਕਿੱਥੇ ਕਿੱਥੇ ਕਿੰਨੇ ਕਿੰਨੇ ਬੰਦਿਆਂ ਦੀ ਲੋੜ ਆ, ਉਸ ਤੋਂ ਬਾਅਦ ਜਿਹੜਾ ਵਾ ਕੋਟਾ ਵੰਡਿਆ ਜਾਣਾ ਵਾ, ਉਹਦੇ ਹਿਸਾਬ ਨਾਲ ਕੋਟਾ ਮਿਲਣਾ। ਜੇਕਰ ਇੱਕ ਥਾਂ ਦੇ ਇੱਕ ਸ਼ਹਿਰ ਦੇ ਵਿੱਚ 100 ਬੰਦੇ ਦੀ ਲੋੜ ਵਾ, ਉਹਨਾਂ ਨੇ 100 ਬੰਦਾ ਹੀ ਕੋਟਾ ਦੇਣਾ, ਉਸ ਤੋਂ ਨਾ ਵੱਧ ਦੇਣਾ ਵਾ ਨਾ ਘੱਟ ਦੇਣਾ ਵਾ। ਜੇਕਰ ਉੱਥੇ ਕੋਈ ਥਾਂ 'ਤੇ 500 ਬੰਦੇ ਦੀ ਲੋੜ ਆ, ਉਹਨਾਂ ਨੇ 500 ਬੰਦੇ ਦਾ ਕੋਟਾ ਦੇਣਾ ਵਾ, ਨਾ ਵੱਧ ਦੇਣਾ ਅਤੇ ਨਾ ਘੱਟ ਦੇਣਾ ਵਾ। ਇਹ ਪ੍ਰੋਸੈਸ ਜਿਹੜਾ ਉਹਨਾਂ ਨੇ ਸ਼ੁਰੂ ਕਰਨਾ ਵਾ। ਫਿਰ ਉਹਨਾਂ ਨੇ ਦੂਜੀ ਚੀਜ਼ ਕੀ ਕਰਨੀ ਆ, ਉਹਨਾਂ ਨੇ ਜਦੋਂ ਕੋਟਾ ਵੰਡਣ ਤੋਂ ਪਹਿਲਾਂ ਉਹਨਾਂ ਨੇ ਵੇਖਣਾ ਕਿ ਜਿਹੜੇ ਬੰਦੇ ਨੇ ਪੇਪਰ ਭਰਨੇ ਆ, ਜਿਹਨੇ ਦਮਾਂਦਾ ਇਹ ਵਾਲਾ ਕਰਨਾ ਵਾ ਕਿ ਪੇਪਰ ਮੈਨੂੰ ਬੰਦੇ ਦੀ ਲੋੜ ਆ, ਉਹਨੇ ਵੇਖਣਾ ਕਿ ਉਹਨੂੰ ਸੱਚੀ ਬੰਦੇ ਦੀ ਲੋੜ ਆ ਕਿ ਨਹੀਂ ਲੋੜ। ਉਹ ਭਾਵੇਂ ਇੰਡੀਅਨ ਵਾ, ਭਾਵੇਂ ਇਟਾਲੀਅਨ ਵਾ, ਭਾਵੇਂ ਜਿਹੜਾ ਮਰਜ਼ੀ ਵਾ, ਜਿਹਨੇ ਪੇਪਰ ਭਰਨੇ ਆ, ਪਹਿਲਾਂ ਉਹਨਾਂ ਨੇ ਕੰਟਰੋਲ ਕਰਨਾ ਉਹ ਬੰਦੇ ਕੋਲੋਂ ਜਾ ਕੇ ਕਿ ਜਿਹੜਾ ਇਹ ਬੰਦੇ ਨੂੰ ਸੱਚੀ ਪੇਪਰ ਮਤਲਬ ਕਿ ਬੰਦੇ ਦੀ ਲੋੜ ਵਾ ਕਿ ਜਿੱਦਾਂ ਜਾਂ ਇਹ ਪੈਸੇ ਕਮਾਉਣ ਵਾਸਤੇ ਜਿਹੜਾ ਵਾ ਸਿਰਫ ਸਿਰਫ ਜਿਹੜਾ ਵਾ ਇਹ ਕੰਮ ਕਰ ਰਿਹਾ ਵਾ। ਕਿਉਂਕਿ ਨੋਰਮਲੀ ਗੱਲ ਆ, ਪਹਿਲਾਂ ਕੀ ਹੁੰਦਾ ਸੀ, ਬੰਦੇ ਦੀ ਦੋ ਬੰਦਿਆਂ ਦੀ ਲੋੜ ਹੁੰਦੀ ਸੀ, ਪੇਪਰ ਭਰ ਦਿੰਦੇ 10 ਬੰਦਿਆਂ ਦੇ ਅਤੇ 10 ਬੰਦਿਆਂ ਤੋਂ ਪੈਸੇ ਲੈ ਲੈਂਦੇ ਹੁੰਦੇ ਸੀ, ਕੰਮ ਦਿੰਦੇ ਸਿਰਫ ਦੋ ਬੰਦਿਆਂ ਨੂੰ, ਬਾਕੀ ਸਿਰਫ ਐਂਟਰੀ ਕਰਾਉਂਦੇ ਹੁੰਦੇ ਕਿ ਐਂਟਰੀ ਕਰਾ ਤੀ, ਉਸ ਤੋਂ ਬਾਅਦ ਕਹਿੰਦਾ ਮੈਨੂੰ ਬੰਦੇ ਦੀ ਲੋੜ ਨਹੀਂ ਹੈ।
ਪਹਿਲਾਂ ਇੱਦਾਂ ਕਰਦੇ ਹੁੰਦੇ। ਇਹ ਕੰਮ ਜਿਹੜਾ ਵਾ ਬੰਦ ਕਰਨ ਵਾਸਤੇ ਉਹਨਾਂ ਨੇ ਇਹ ਸ਼ੁਰੂ ਕਰਨਾ ਹੁਣ ਕਿ ਪਹਿਲਾਂ ਉਹਨਾਂ ਨੇ ਕੰਟਰੋਲ ਕਰਨਾ ਕਿ ਕਿੱਥੇ ਕਿੱਥੇ ਕਿੰਨੇ ਕਿੰਨੇ ਬੰਦੇ ਦੀ ਲੋੜ ਆ, ਉਹਨੂੰ ਸੱਚੀ ਲੋੜ ਆ ਕਿ ਉਹ ਵੈਸੇ ਕਰ ਰਿਹਾ ਵਾ, ਮਤਲਬ ਕਿ ਸਿਰਫ ਪੈਸੇ ਕਮਾਉਣ ਲਈ ਕਰ ਰਿਹਾ। ਜੇਕਰ ਤੁਹਾਨੂੰ ਲੋੜ ਹੋਊਗੀ, ਫਿਰ ਉਹਦਾ ਸਾਰਾ ਸਾਰਾ ਕੰਮ ਆ ਉਹ ਅਪਰੂਵ ਹੋ ਜਾਊਗਾ ਤੇ ਜਿਹੜਾ ਉਹ ਪੇਪਰ ਜਿੰਨੇ ਬੰਦਿਆਂ ਦੀ ਲੋੜ ਹੋਊ, ਓਨੇ ਬੰਦਿਆਂ ਦੇ ਪੇਪਰ ਜਿਹੜਾ ਵਾ ਉਹ ਭਰ ਸਕਦਾ ਵਾ। ਤੇ ਫਿਰ ਤੀਜੀ ਗੱਲ ਉਹਨਾਂ ਨੇ ਚੇਂਜ ਕਰਨੀ ਆ। ਪਹਿਲਾਂ ਹੁੰਦਾ ਹੁੰਦਾ ਸੀ ਕਿ ਜਦੋਂ ਬੰਦਾ ਇੰਡੀਆ ਵਿੱਚ ਹੁੰਦਾ ਉਹਦਾ ਇਕੱਲਾ ਕੰਟਰੈਕਟ ਹੁੰਦਾ ਸੀ, ਮਾਲਕ ਕੰਟਰੈਕਟ ਕਰਦਾ ਸੀ ਕਿ ਇਹ ਬੰਦੇ ਨੇ ਮੇਰੇ ਕੋਲ ਕੰਮ ਕਰਨਾ ਆਣ ਕੇ। ਹੁਣ ਕੰਟਰੈਕਟ ਦੇ ਨਾਲ ਉਹਦਾ ਜਿਹੜਾ ਵਾ ਸਾਈਨ ਵੀ ਹੋਣਗੇ ਕੰਟਰੈਕਟ ਦੇ ਉੱਤੇ, ਪੂਰੇ ਸਾਈਨ ਹੋਣਗੇ ਕਿ ਮੈਨੂੰ ਇਹ ਸਿਰਫ ਤੇ ਇਹ ਬੰਦੇ ਦੀ ਸੱਚੀ ਲੋੜ ਵਾ, ਮੈਂ ਵੈਸੇ ਨਹੀਂ ਬੰਦਾ ਸੱਦਣ ਦਿਆ ਇਹ ਵਾਲਾ, ਠੀਕ ਹੈ। ਉਹ ਬੰਦੇ ਦੇ ਜਿਹੜਾ ਜਿਹੜਾ ਮਾਲਕ ਉਹ ਤੁਹਾਡੇ ਉਹਦੇ ਸਾਈਨ ਹੋਣਗੇ ਕੰਟਰੈਕਟ ਤੁਹਾਡੇ ਦੇ ਉੱਤੇ, ਤਾਂ ਜੋ ਤੁਸੀਂ ਅਗਾਂਹ ਆਉਣ ਵਾਲੇ ਸਮੇਂ 'ਚ ਤੁਹਾਨੂੰ ਕੋਈ ਪ੍ਰੋਬਲਮ ਨਾ ਆਵੇ, ਠੀਕ ਆ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਕਿ ਇਹਦੇ ਵਿੱਚ ਜਿਹੜੇ ਆਪਣੇ ਵੀਰ ਭਰਾ ਇਹਨਾਂ ਨੂੰ ਕੀ ਫਾਇਦਾ ਹੋਊਗਾ, ਇਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਸਭ ਤੋਂ ਪਹਿਲੀ ਗੱਲ ਤਾਂ ਜਿਹੜੇ ਵੀਰ ਭਰਾ ਐਂਟਰੀ 'ਤੇ ਆਉਂਦੇ ਆ, ਐਂਟਰੀ ਵਾਲਾ ਕੰਮ ਜਿਹੜਾ ਵਾ ਬੰਦ ਹੋ ਜਾਊਗਾ ਜੇਕਰ ਇਹ ਰੂਲ ਜਿਹੜੇ ਆ ਅਪਲਾਈ ਹੋ ਗਏ, ਠੀਕ ਹੈ। ਕੱਲ੍ਹ ਇਹਦੀ ਮੀਟਿੰਗ ਵਾ, ਕੱਲ੍ਹ ਮੀਟਿੰਗ ਹੋਣ ਤੋਂ ਬਾਅਦ ਪਤਾ ਲੱਗੂ ਕਿਹੜੇ ਕਿਹੜੇ ਰੂਲ ਅਪਲਾਈ ਕਰਦੇ ਆ ਉਹ, ਠੀਕ ਹੈ। ਜੇਕਰ ਤਾਂ ਇਹ ਰੂਲ ਅਪਲਾਈ ਹੋ ਗਏ, ਸਭ ਤੋਂ ਪਹਿਲੀ ਗੱਲ ਤਾਂ ਇਹ ਹੋਣੀ ਆ ਕਿ ਐਂਟਰੀ ਵਾਲਾ ਕੰਮ ਜਿਹੜਾ ਵਾ ਉਹ ਬੰਦ ਹੋ ਜਾਣਾ ਵਾ, ਕਿਉਂਕਿ ਉਹਨਾਂ ਨੇ ਪੇਪਰ ਖੋਲ੍ਹਣੇ ਹੀ ਉਹਨਾਂ ਉਹਨਾਂ ਵਾਸਤੇ ਆ ਜਿਹਨਾਂ ਨੂੰ ਬੰਦਿਆਂ ਦੀ ਲੋੜ ਹੈਗੀ ਆ, ਉਹਦੇ ਉਹਦੇ ਪੇਪਰ ਭਰੇ ਜਾਣੇ ਆ ਜਿੱਥੇ ਬੰਦਿਆਂ ਦੀ ਸੱਚੀ ਲੋੜ ਵਾ, ਠੀਕ ਆ। ਉਸ ਤੋਂ ਬਗੈਰ ਜਿਹੜੇ ਵਾ ਪੇਪਰ ਭਰੇ ਨਹੀਂ ਜਾਣੇ। ਬਾਕੀ ਐਂਟਰੀ ਵਾਲਾ ਕੰਮ ਖਤਮ ਹੋ ਜਾਣਾ ਵਾ ਤੇ ਜਿਹੜੇ ਵੀਰ ਭਰਾ 8-10 ਲੱਖ ਰੁਪਈਆ ਲਾ ਕੇ ਇਕੱਲੀ ਐਂਟਰੀ ਕਰਾ ਕੇ ਇੱਥੇ ਆਉਂਦੇ ਆ, ਉਹਨਾਂ ਦੇ ਜਿਹੜੇ ਵਾ ਉਹ ਪੈਸੇ ਬਚਣਗੇ, ਉਹਨਾਂ ਨੂੰ ਇੱਥੇ ਆਣ ਕੇ ਕੰਮ ਮਿਲੂਗਾ। ਪਹਿਲੇ ਕਾਰਡ ਦੀ ਗੱਲ ਹੋਊਗੀ, ਮਤਲਬ ਕਿ ਪਹਿਲਾ ਕਾਰਡ ਤੁਹਾਨੂੰ ਮਿਲੂਗਾ। ਦੂਜੀ ਗੱਲ ਕੀ ਇਹ ਚੇਂਜ ਕਰ ਰਿਹਾ, ਪਹਿਲਾਂ ਕੀ ਹੁੰਦਾ ਸੀ? ਪਹਿਲਾਂ ਹੁੰਦਾ ਸੀ ਕਿ ਜਿਹੜੇ ਵੀਰ ਭਰਾ ਪੇਪਰ ਭਰਦੇ ਸੀ, ਸੌਰੀ, ਜਿਹੜੇ ਵੀਰ ਭਰਾ ਪੇਪਰ ਭਰਦੇ ਸੀ, ਜਿਵੇਂ ਆਪਾਂ ਕਹਿ ਦਈਏ ਕਿ 9 ਮੰਥ ਵਾਲੇ ਪੇਪਰ ਭਰਦੇ ਸੀ, ਇੱਥੇ ਆਣ ਕੇ ਪਹਿਲੇ ਕਾਰਡ ਦੀ ਗੱਲ ਕਰਦੇ ਸੀ, ਪਹਿਲਾ ਕਾਰਡ ਮਿਲਦਾ ਸੀ। ਉਸ ਤੋਂ ਬਾਅਦ ਉਹਨਾਂ ਨੂੰ ਵੇਟ ਕਰਨੀ ਪੈਂਦੀ ਸੀ ਕਿ ਕੋਟਾ ਖੁੱਲ੍ਹੇ, ਪੇਪਰ ਖੁੱਲ੍ਹਣ ਤੇ ਪੇਪਰ ਜਿਹੜੇ ਆ 9 ਮੰਥ ਵਾਲੇ ਪੇਪਰਾਂ ਤੋਂ ਸਾਲ ਵਾਲੇ ਪੇਪਰਾਂ ਵਿੱਚ ਚੇਂਜ ਹੋਣ, ਠੀਕ ਆ। ਤੁਹਾਨੂੰ 9 ਮੰਥ ਵਾਲੇ ਕਾਰਡ ਤੋਂ ਲੈ ਕੇ ਸਾਲ ਵਾਲਾ ਕਾਰਡ ਚੇਂਜ ਕਰਨ ਵਾਸਤੇ ਤੁਹਾਨੂੰ ਜਿਹੜਾ ਵੇਟ ਕਰਨੀ ਪੈਂਦੀ ਸੀ ਕਿ ਕੋਟਾ ਹੋਵੇ ਤੇ ਪੇਪਰ ਖੋਲ੍ਹਣ, ਉਸ ਤੋਂ ਬਾਅਦ ਜਿਹੜਾ ਵਾ ਤੁਸੀਂ ਜਿਹੜਾ ਆਪਣੇ ਪੇਪਰ ਚੇਂਜ ਕਰਾ ਸਕਦੇ ਸੀ। ਇੱਕ ਰੂਲ ਇਹ ਵੀ ਚੇਂਜ ਕਰਨ ਵਾਲਾ ਉਹਨਾਂ ਨੇ ਕਿ 9 ਮੰਥ ਵਾਲੀ ਸੰਜੋਰ ਨੂੰ ਤੁਸੀਂ ਬਿਨਾਂ ਵੇਟ ਕਰਨ ਤੋਂ ਤੁਸੀਂ ਆਪਣੀ ਜਿਹੜੀ ਵਾ ਰੀਨਿਊ ਕਰਾ ਸਕਦੇ ਜੇ, ਮਤਲਬ ਕਿ ਤੁਸੀਂ ਇੱਕ ਹਿਸਾਬ ਦੇ 9 ਮੰਥ ਵਾਲੇ ਪੇਪਰਾਂ 'ਤੇ ਇੱਥੇ ਆਣ ਕੇ ਸੌਖੇ ਤਰੀਕੇ ਨਾਲ ਪੱਕੇ ਹੋ ਸਕਦੇ ਜੇ, ਬਿਨਾਂ ਕਿਸੇ ਤਕਲੀਫ ਤੋਂ ਤੇ ਬਿਨਾਂ ਕਿਸੇ ਪਰੇਸ਼ਾਨੀ ਤੋਂ, ਠੀਕ ਆ, ਤੇ ਬਿਨਾਂ ਦੁਬਾਰਾ ਪੇਪਰ ਭਰਨ ਤੋਂ। ਕਿਉਂਕਿ ਪਹਿਲਾਂ ਕੀ ਹੁੰਦਾ ਸੀ, 9 ਮੰਥ ਵਾਲੇ ਪੇਪਰਾਂ 'ਤੇ ਇੱਥੇ ਆਉਂਦੇ ਸੀ, ਕਾਰਡ ਮਿਲਦਾ ਸੀ ਤੇ ਪੇਪਰ ਜਿਹੜੇ ਵਾ ਸਾਲ ਵਾਲੇ ਖੋਲ੍ਹਦੇ ਨਹੀਂ ਸੀ ਬਾਅਦ ਵਿੱਚ, ਤੇ ਕਾਰਡ ਐਕਸਪਾਇਰ ਹੋ ਜਾਂਦਾ ਸੀ ਤੇ ਉਸ ਤੋਂ ਬਾਅਦ ਜਿਹੜਾ ਵਾ ਉਹ ਜਿਹੜਾ ਵੀਰ ਭਰਾ 2 ਨੰਬਰ 'ਚ ਹੋ ਜਾਂਦਾ ਇੱਥੇ ਤੇ ਉਹਨੂੰ ਫਿਰ ਵੇਟ ਕਰਨੀ ਪੈਂਦੀ ਸੀ, ਫਿਰ ਦੁਬਾਰਾ ਵੀਜ਼ਾ ਲਵਾਉਂਦਾ ਸੀ 9 ਮੰਥ ਵਾਲਾ, ਬੜਾ ਪੰਗਾ ਸੀ। ਹੁਣ ਉਹਨਾਂ ਨੇ ਇਹ ਸਾਰਾ ਕੁਝ ਬੰਦ ਕਰਨ ਵਾਸਤੇ ਇੱਕ ਰੂਲ ਨਵਾਂ ਇਹ ਵੀ ਨਾਲ ਉਹਨਾਂ ਨੇ ਦੇ ਦੇਣਾ ਵਾ ਕਿ ਜਿਹਦੇ ਵਿੱਚ ਜਿਹੜਾ ਵੀਰ ਭਰਾ 9 ਮੰਥ ਵਾਲੇ ਪੇਪਰਾਂ 'ਤੇ ਵੀ ਇੱਥੇ ਆਊਗਾ, ਉਹ ਇੱਥੇ ਆਣ ਕੇ ਸੌਖੇ ਤਰੀਕੇ ਨਾਲ ਜਿਹੜਾ ਵਾ ਪੱਕਾ ਹੋ ਸਕਦਾ ਵਾ। ਉਹਨੂੰ ਵੇਟ ਨਹੀਂ ਕਰਨੀ ਪੈਣੀ ਕਿ ਕੋਟਾ ਹੋਵੇ, ਪੇਪਰ ਖੁੱਲ੍ਹਣ ਦੁਬਾਰਾ ਸਾਲ ਵਾਲੇ ਤੇ ਉਹਦੇ 'ਚ ਪੇਪਰ ਭਰਨ।
ਇਹ ਫਾਇਦਾ ਹੋਊਗਾ ਜਿਹੜੇ ਵੀਰ ਭਰਾ ਇੱਥੇ ਆਉਣਗੇ 9 ਮੰਥ ਵਾਲੇ ਪੇਪਰਾਂ ਤੇ, ਠੀਕ ਆ। ਤੇ ਦੂਜੀ ਗੱਲ, ਜਿਹੜੇ ਵੀਰ ਭਰਾ ਹੈਗੇ ਵਾ ਉਹਨਾਂ ਦੇ ਪੈਸੇ ਬਚਣਗੇ ਦੂਰੀ ਵਾਰੀ ਪੈਸੇ ਲਾਉਣ ਤੋਂ, ਕਿਉਂਕਿ ਇੱਥੇ ਆਉਣਗੇ ਆਣ ਕੇ ਐਂਟਰੀ, ਕਿਉਂਕਿ ਜਿਹੜੇ ਵੀਰ ਭਰਾ ਐਂਟਰੀ ਕਰਾ ਕੇ ਆਉਂਦੇ ਉਹ ਇੱਥੇ ਆਣ ਕੇ 2 ਨੰਬਰ 'ਚ ਹੁੰਦੇ, ਨਾਰਮਲੀ ਗੱਲ ਵਾ। ਸਿਰਫ ਐਂਟਰੀ ਦੀ ਗੱਲ ਕੀਤੀ ਹੁੰਦੀ ਆ, ਸੋਚਦੇ ਆ ਕਿ ਅਸੀਂ ਆਪੇ ਪੇਪਰ ਬਣਾ ਲਾਂਗੇ, ਪਰ ਆਪੇ ਪੇਪਰ ਤੁਸੀਂ ਬਣਾ ਨਹੀਂ ਸਕਦੇ ਜੇ। ਸਿਰਫ ਐਂਟਰੀ ਦੀ ਗੱਲ ਤੁਹਾਡੀ ਹੋਈ ਹੁੰਦੀ ਤੇ ਇੱਥੇ ਆਣ ਕੇ ਤੁਸੀਂ 2 ਨੰਬਰ 'ਚ ਹੋ ਜਾਂਦੇ ਜੇ। ਤੇ ਇਹ ਕੰਮ ਜਿਹੜਾ ਵਾ ਬੰਦ ਹੋਊਗਾ, ਜਿਸ ਕਰਕੇ ਜਿਹੜੇ ਵੀਰ ਭਰਾਵਾਂ ਦੇ ਪੈਸੇ ਬਚਣਗੇ ਤੇ ਸੌਖੇ ਤਰੀਕੇ ਨਾਲ ਇਟਲੀ 'ਚ ਪੱਕੇ ਹੋ ਜਾਣਗੇ। ਇਹ ਨਿੱਕੇ ਨਿੱਕੇ ਜਿਹੜਾ ਚੇਂਜਸ ਉਹਨਾਂ ਨੇ ਕਰਨੇ ਆ ਆਉਣ ਵਾਲੇ ਸਮੇਂ ਵਿੱਚ। 2025 ਜਿਹੜੀ ਫਲੂਸੀ ਓਪਨ ਹੋਣੀ ਆ, ਉਹਦੇ ਵਿੱਚ ਇਹ ਜਿਹੜੇ ਚੇਂਜਸ ਹੋਣੇ ਆ। ਤੇ ਜਦੋਂ ਇਹਦੀ ਅਪਡੇਟ ਆਪਾਂ ਨੂੰ ਆਉਂਦੀ ਆ ਸਰਕਾਰ ਵੱਲੋਂ, ਕੱਲ੍ਹ ਹੁਣ ਮੀਟਿੰਗ ਹੈਗੀ ਆ, ਉਸ ਤੋਂ ਬਾਅਦ ਵੇਖਦੇ ਆ ਕਦੋਂ ਆਪਾਂ ਨੂੰ ਅਪਡੇਟ ਦਿੰਦੇ ਆ, ਕੋਈ ਨਾ ਕੋਈ ਅਪਡੇਟ ਦਿੰਦੇ ਆ, ਤੇ ਆਪਾਂ ਤੁਹਾਨੂੰ ਆਪਣੇ ਚੈਨਲ ਦੇ ਉੱਤੇ ਵੀਡੀਓ ਪਾ ਕੇ ਜ਼ਰੂਰ ਦੱਸਾਂਗੇ। ਇਸ ਕਰਕੇ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਮਿਲਦੇ ਆ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।